ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ YouTube channel Rajsandhu farming ਦੇ ਵਿੱਚ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਸੋ ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਹੈਗੀ ਹੈ, ਇਹਨੂੰ ਕੰਪਲੀਟ ਐਂਡ ਤੱਕ ਜਰੂਰ ਦੇਖਿਓ, ਕਿਉਂਕਿ ਇੱਕ ਪਰਿਵਾਰ ਨੂੰ ਜ਼ਰੂਰਤ ਆ ਕਿਸੇ ਪਰਿਵਾਰ ਦੀ, ਸੋ ਉਹਦੇ ਬਾਰੇ ਆਪਾਂ ਜਿਹੜੀ ਗੱਲਬਾਤ ਅੱਜ ਤੁਹਾਡੇ ਨਾਲ ਕਰਨ ਜਾ ਰਹੇ ਹਾਂ। ਸੋ ਦੋਸਤੋ, ਗੁਰਦੀਪ ਸਿੰਘ ਹਨ ਵੀਰ, ਫੋਰਨ ਤੋਂ ਹਨ, ਸਾਈਪ੍ਰੈਸ ਤੋਂ ਹਨ, ਜ਼ਿਲ੍ਹਾ ਹੁਸ਼ਿਆਰਪੁਰ ਆ ਜੀ, ਚੰਡੀਗੜ੍ਹ ਰੋਡ ਆ ਦੋਸਤੋ, ਟੋਲ ਪਲਾਜ਼ਾ ਲੋਕੇਸ਼ਨ ਪੈਂਦੀ ਆ, ਮਾਲਪੁਰ ਰੋਡ ਤੇ ਜਿਹੜੀ ਖਾਸ ਲੋਕੇਸ਼ਨ ਹੈਗੀ ਵੀਰ ਹੋਣਾ ਦੇ ਹਾਊਸ ਦੀ। ਸੋ ਦੋਸਤੋ, ਵੀਰ ਹੋਣਾ ਦਾ ਬੱਕਰੀਆਂ ਦਾ ਕੰਮ ਤੇ ਪਸ਼ੂ ਪਾਲਣ ਦਾ ਕੰਮ ਹੈਗਾ, ਜਿਹਦੇ 'ਚ ਚਾਰ ਤੋਂ ਪੰਜ ਪਸ਼ੂ ਆ ਵੀਰ ਹੋਣਾ ਕੋਲ, ਤੋਂ ਬੱਕਰੀਆਂ ਹਨ ਚਾਲੀ ਤੋਂ ਪੰਜਾਹ। ਸੋ ਕਿਸੇ ਐਸੀ ਫੇਮਲੀ ਦੀ ਲੋੜ ਹੈਗੀ ਆ ਦੋਸਤੋ ਜਿਹੜੀ ਵੀਰ ਹੋਣਾ ਦੇ ਘਰੇ ਕੰਮ ਕਰਾ ਸਕੇ, ਕੰਪਲੀਟ ਫੈਮਿਲੀ ਹੋਵੇ ਦੋਸਤੋ, ਹਸਬੈਂਡ ਵਾਈਫ ਹੋਣ, ਨਾਲ ਇੱਕ ਦੋ ਇੱਕ ਤੋਂ ਲੈ ਕੇ ਦੋ ਬੱਚੇ ਵੀ ਚੱਲ ਸਕਦੇ ਹਨ। ਸੋ ਰਿਹਾਇਸ਼ ਦਾ ਦੋਸਤੋ, ਖਾਣੇ ਦਾ, ਮੈਡੀਕਲ ਦਾ ਜਿਹੜਾ ਬਿਲਕੁਲ ਪ੍ਰਬੰਧ ਫ੍ਰੀ ਹੋਵੇਗਾ। ਤੇ ਜਿਹੜੀ ਤਨਖਾਹ ਦੋਸਤੋ, ਮੰਥਲੀ ਤਨਖਾਹ ਹੈਗੀ ਆ ਸੱਤ ਤੋਂ ਅੱਠ ਹਜ਼ਾਰ ਦੇ ਨੀਅਰ ਅਬਾਊਟ ਜਿਹੜੀ ਤਨਖਾਹ ਦਿੱਤੀ ਜਾਵੇਗੀ। ਸੋ ਜਿਹੜੇ ਮੇਰੇ ਵੀਰ ਭਰਾ ਇਹ ਵੀਡੀਓ ਦੇਖਦੇ ਹੋਣ, ਉਹਨਾਂ ਦੀ ਨਜ਼ਰ ਦੇ ਵਿੱਚ ਕੋਈ ਐਸਾ ਪਰਿਵਾਰ ਹੋਵੇ, ਲੋੜਵੰਦ ਹੋਵੇ, ਤੇ ਰਿਹਾਇਸ਼ ਵੀ ਫ੍ਰੀ ਆ ਦੋਸਤੋ, ਖਾਣਾ ਵੀ ਫ੍ਰੀ ਆ, ਮੈਡੀਕਲ ਦੀ ਕਿਸੇ ਤਰ੍ਹਾਂ ਦੀ ਵੀ ਕੋਈ ਮੈਡੀਸਨ ਜਾਂ ਦਵਾਈ ਪੈੜੇ ਦੀ ਜਦੋਂ ਲੋੜ ਪੈਂਦੀ ਆ, ਉਹ ਵੀ ਬਿਲਕੁਲ totally free of cost provide ਕਰਵਾਈ ਜਾਵੇਗੀ। ਸੋ ਜਿਸ ਜਿਸ ਵੀਰ ਭਰਾ ਦੇ ਧਿਆਨ ਦੇ ਵਿੱਚ ਐਸੀ ਫੈਮਿਲੀ ਹੋਵੇ, ਤੇ ਉੱਪਰ ਦਿੱਤੇ ਗਏ ਨੰਬਰ ਹਨ ਵੀਰ ਹੋਣਾ ਦੇ, ਨੀਚੇ ਵੀ ਸੰਪਰਕ ਨੰਬਰ ਦਿੱਤੇ ਗਏ ਹਨ ਦੋਸਤੋ, ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ ਤੁਸੀਂ ਵੀਰ ਹੋਣਾ ਦੇ ਨਾਲ। WhatsApp 'ਤੇ ਵੀ ਇਹ ਜਿਹੜੇ ਨੰਬਰ ਚੱਲ ਰਹੇ ਨੇ, WhatsApp 'ਤੇ ਤੁਸੀਂ ਕਾਲ ਕਰ ਸਕਦੇ ਹੋ, ਗੱਲਬਾਤ ਕਰਕੇ ਕਿਸੇ ਫੈਮਿਲੀ ਦਾ ਵੀਰ ਹੋਣਾ ਦੇ ਨਾਲ ਮੇਲ ਮਿਲਾਪ ਕਰਵਾ ਸਕਦੇ ਹੋ। ਸੋ ਦੋਸਤੋ, ਇੱਕ ਜ਼ਰੂਰੀ ਨੋਟ ਇਹ ਵੀ ਹੈਗਾ ਵੀ ਆਧਾਰ ਕਾਰਡ, ਪੈਨ ਕਾਰਡ, ਚਾਹੇ ਵੋਟਰ ਕਾਰਡ, ਤਿੰਨਾਂ ਪ੍ਰੂਫਾਂ ਦੇ ਵਿੱਚੋਂ ਜਿਹੜੇ ਵੀਰ ਫੈਮਿਲੀ ਆਵੇ ਉਹਨਾਂ ਦੇ ਕੋਲ ਪ੍ਰੂਫ ਹੋਣੇ ਲਾਜ਼ਮੀ ਹਨ। ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ ਆਵੇਗੀ, ਰਹਿਣ ਦੀ, ਖਾਣੇ ਪਾਣੀ ਦੇ ਵਿੱਚ ਬਿਲਕੁਲ A to Z ਜਿਹੜਾ ਕੰਪਲੀਟ ਮੁਹੱਈਆ ਕਰਵਾਇਆ ਜਾਵੇਗਾ। ਸੋ ਪਾਲਣ ਪੋਸ਼ਣ ਦੋਸਤੋ ਬੱਕਰੀਆਂ ਦਾ ਤੇ ਚਾਰ ਤੋਂ ਪੰਜ ਪਸ਼ੂਆਂ ਦਾ ਹੈਗਾ। ਸੱਤ ਤੋਂ ਅੱਠ ਹਜ਼ਾਰ ਰੁਪਈਆ ਮੰਥਲੀ ਤਨਖਾਹ ਹੈਗੀ ਹੈ ਜੀ, ਪੇ ਹੈਗੀ ਆ। ਸੋ ਮੈਡੀਕਲੀ ਇੱਕ ਵਾਰੀ ਫਿਰ ਦੱਸ ਦਿੰਦੇ ਹਾਂ ਜੀ, ਮੈਡੀਕਲੀ, ਰਿਹਾਇਸ਼ ਅਤੇ ਖਾਣੇ ਦਾ ਬਿਲਕੁਲ ਜਿਹੜਾ ਪ੍ਰਬੰਧ ਆ ਦੋਸਤੋ ਫ੍ਰੀ ਹੈਗਾ। ਕਿਸੇ ਵੀਰ ਭਰਾ ਦੀ ਨਿਗਾਹ 'ਚ ਕੋਈ ਇੱਦਾਂ ਦਾ ਪਰਿਵਾਰ ਹੋਵੇ ਤੇ ਉਹ ਨੰਬਰਾਂ 'ਤੇ ਕੰਟੈਕਟ ਕਰਕੇ WhatsApp 'ਤੇ ਤੁਸੀਂ ਕਾਲ ਵੀ ਕਰ ਸਕਦੇ ਹੋ, ਮੈਸੇਜ ਕਰਕੇ ਤੁਸੀਂ ਰਾਬਤਾ ਆਪਣਾ ਕਾਇਮ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।